ਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜਤਿੰਦਰ ਲਕੀ ਇੱਕ ਵਾਰ ਫਿਰ ਤੋਂ ਫੂਲ ਰੋਜ਼ ਖਬਰਾਂ ਦੇ ਨਾਲ ਸਵਾਗਤ ਕਰਦੇ ਆਂ ਇਸ ਟਾਈਮ ਅਸੀਂ ਖੜੇ ਆ ਰਾਜਪੁਰਾ ਦੀ ਨਵੀਂ ਅਨਾਜ ਮੰਡੀ ਵਿੱਚ ਜਿੱਥੇ ਕਿ ਕਿਸਾਨ ਮਜ਼ਦੂਰ ਫਟੇ ਰੈਲੀ ਦਾ ਆਯੋਜਨ ਜੋ ਹੈ ਭਾਜਪਾ ਵੱਲੋਂ ਕੀਤਾ ਗਿਆ ਹੈ ਇੱਥੇ ਅਸੀਂ ਗੱਲਬਾਤ ਕਰਾਂਗੇ ਇੱਥੇ ਮੌਜੂਦ ਜੋ ਭਾਜਪਾ ਦੇ ਪੰਜਾਬ ਦੇ ਵੱਡੇ ਲੀਡਰ ਇੱਥੇ ਆਏ ਨੇ ਤੇ ਖਾਸੌਰ ਤੇ ਰਵਨੀਤ ਬਿੱਟੂ ਕੇਂਦਰੀ ਰਾਜ ਮੰਤਰੀ ਇੱਥੇ ਪਹੁੰਚੇ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਨਾਲੇ ਪੁੱਛਾਂਗੇ ਕਿ ਅੱਜ ਦੀ ਜੋ ਇਹ ਫਟੇ ਰੈਲੀ ਹੋ ਰਹੀ ਹੈ ਇਸ ਬਾਰੇ ਉਹਨਾਂ ਦਾ ਕੀ ਕਹਿਣਾ ਹੈ ਕਿ ਇਹ ਲੱਗਦਾ ਹੈ ਕਿ 2027 ਦਾ ਜੋ ਚੋਣਾਂ ਦਾ ਆਗਾਜ਼ ਹੈ ਐਤੋਂ ਦੀ ਕੀਤਾ ਕੀਤਾ ਜਾ ਰਿਹਾ ਹੈ ਇਸ ਬਾਰੇ ਅਸੀਂ ਗੱਲਬਾਤ ਕਰਾਂਗੇ ਐਥੇ ਮੌਜੂਦ ਲੀਡਰਸ਼ਿਪ ਨਾਲ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਗੱਲਬਾਤ ਕਰਨ ਦੀ ਸੱਖੀ ਹੈ ਨਾ ਅੱਜ ਜੋ ਇੱਥੇ ਤੁਸੀਂ ਰੈਲੀ ਦੇ ਦੇਖੋ ਅੱਜ ਬੜੀ ਕਾਮਯਾਬ ਰੈਲੀ ਹੋਈ ਆ ਅੱਜ ਇਸ ਗੱਲ ਦੀ ਸਾਡੇ ਬੀਜੇਪੀ ਨੂੰ ਸਾਡੇ ਬੀਜੇਪੀ ਦੇ ਉਰੇ ਪ੍ਰਧਾਨ ਨੂੰ ਕੱਲੇ ਕੱਲੇ ਵਰਕਰ ਨੂੰ ਦੇਖੋ ਅੱਜ ਚਾ ਚੜਿਆ ਹੋਇਆ ਖੁਸ਼ੀ ਆ ਵੀ ਕਿਸਾਨਾਂ ਦੀ ਜਿੱਤ ਦੇ ਵਿੱਚ ਉਹਨਾਂ ਦੀ ਖੁਸ਼ੀ ਚ ਅਸੀਂ ਸਰੀਖ ਹੋ ਰਹੇ ਹਾਂ ਹੋਰ ਇਹਦੋਂ ਵੱਡੀ ਗੱਲ ਸਾਨੂੰ ਮੌਕਾ ਦਿੱਤਾ ਅੱਜ ਇਹ ਦਾਣਾ ਮੰਡੀ 'ਚ ਤੁਸੀਂ ਸੋਚੋ ਤਾਂ ਸਹੀ ਨਾ ਇੱਥੋਂ ਕੁਝ ਚਿਰ ਪਹਿਲਾਂ ਹੀ ਸ਼ੰਭੂ ਸਾਡਾ ਜਿਹੜਾ ਉਸ ਵੇਲੇ ਲੜਾਈ ਆ ਜਿਹੜੀ ਉਹ ਚੱਲ ਰਹੀ ਸੀ ਤੇ ਹੁਣ ਇਹ ਐਡਾ ਵੱਡਾ ਫੈਸਲਾ ਜਿਹੜਾ ਕੀਤਾ ਏ ਚਲੋ ਪਰ ਇਹ ਲੋਕਾਂ ਦਾ ਆਵਾਮ ਦਾ ਸਾਰਿਆਂ ਦਾ ਇਹ ਉਹਨਾਂ ਦਾ ਐਡਾ ਵੱਡਾ ਰੋਸ ਐਡਾ ਵੱਡਾ ਵਿਰੋਧ ਦੇਖ ਕੇ ਜਿਹੜਾ ਲੱਤਾਂ ਹਿੱਲ ਗਈਆਂ ਭਗਵੰਤ ਮਾਨ ਦੀਆਂ ਪਰ ਜੇ ਧੰਮ ਸੀ ਤੇ ਮੂਰੇ ਆ ਕੇ ਕਹਿੰਦਾ ਮਾਫੀ ਮੰਗਦਾ ਵੀ ਪੰਜਾਬੀਓ ਤੁਸੀਂ ਮੈਨੂੰ ਮੁੱਖ ਮੰਤਰੀ ਬਣਾਇਆ ਆਹ ਫੈਸਲਾ ਗਲਤ ਹੋ ਗਿਆ ਮੈਂ ਵਾਪਸ ਲੈਣਾ ਫਿਰ ਕੀ ਗੱਲ ਸੀ ਸਰ ਰਸਤੇ 'ਚ ਕਈ ਬੱਸਾਂ ਰੋਕਿਆ ਵੀ ਗਈਆਂ ਕਈਆਂ ਨੂੰ ਆਉਣ ਵੀ ਨਹੀਂ ਦਿੱਤਾ ਗਿਆ ਉਹ ਚਲੋ ਇਹੋ ਜੇ 20 ਕਰਦੇ ਆ ਕੰਮ ਨੰਬਰ ਜਿਹੜੇ ਅਫਸਰਾਂ ਨੇ ਉੱਤੇ ਵੀ ਬਣਾਉਣੇ ਹੁੰਦੇ ਆ ਕੱਲ ਕੁਝ ਨਹੀਂ ਹੁੰਦੀ ਇਹ 2 ਮਿੰਟ ਪਹਿਲਾਂ ਰੋਕ ਕੇ ਜਦੋਂ ਉੱਤੇ ਖਬਰ ਪਹੁੰਚ ਗਈ ਵੀ ਬੱਸਾਂ ਰੋਕ ਲੀਆਂ ਜੀ ਪ੍ਰੋਮੋਸ਼ਨਾਂ ਲੈਣੀਆਂ ਏ ਤਰੱਕੀਆਂ ਲੈਣੀਆਂ ਏ ਉਹ ਇੰਨਾ ਕੁ ਕਰਦੇ ਹੀ ਹੁੰਦੇ ਆ। ਮਨੀ ਸਿਸੋ ਦੀਆਂ ਕਹਿੰਦੇ ਸ਼ਾਮ ਦੰਡ ਵੇਦ ਚੋਰੀ ਦੱਸੋ ਕੱਸੀ ਕਰ। ਦੇਖਦੇ ਰਹਿ ਕਰ ਕਰ ਕੇ ਮੂੰਹ ਦੇਖਿਆ ਕਦੇ? ਤੇਰਾ ਮੂੰਹ ਕਾ ਸ਼ਕਲ ਦੇਖੀ ਹੈ ਕਦੇ? ਤੂੰ ਪੰਜਾਬੀਆਂ ਨਹੀਂ ਸਾਡੀਆਂ ਮਾਵਾ ਭੈਣਾਂ ਨੂੰ ਉਹਨਾਂ ਨੂੰ ਕਹੇਗਾ ਉਹ ਹੋ ਜੇ ਇਹ ਭਗਵੰਤ ਮਾਨ। ਇਹਦੇ ਸਮਝ ਨਹੀਂ ਆਉਂਦੀ ਮੈਨੂੰ ਵੀ ਆਪਣੀਆਂ ਭੈਣਾਂ ਮਾਵਾ ਨੂੰ ਉੱਥੇ ਇਹ ਕਹਿ ਰਿਹਾ। ਉਹ ਸਖਾਰਿਆ ਸ਼ਾਮ ਦੰਡ ਵੇਦ ਸੱਚ ਝੂਠ ਇਹ ਸਖਾਰਿਆ ਸਾਡੀਆਂ ਭੈਣਾਂ ਨੂੰ। ਇਹਦਾ ਵੱਡਾ ਬੇਇੱਗਰਤ ਬੰਦਾ ਹੋਊ ਕੋਈ। ਉਹ ਕੋਈ ਬੇਗਰਤ ਜਿਹੜਾ ਭਗਤ ਸਿੰਘ ਦੀ ਪੱਗ ਬੰਨੀ ਆ ਤੇਰੇ ਸਿਰ ਤੇ ਉਹ ਤੂੰ ਯਾਰ ਸ਼ਰਮ ਕਰ ਜਾਂਦਾ ਭਗਤ ਸਿੰਘ ਜੀ ਦੀ ਫੋਟੋ ਲਾਦੇ ਪਿੱਛੇ ਜਾਂ ਉੱਥੇ ਹੀ ਬਹਿ ਕੇ ਜੇ ਹਿੰਮਤ ਸੀ ਉਹ ਕਹਿੰਦਾ ਵੀ ਭਾਈ ਆ ਚੀਜ਼ਾਂ ਜਿਹੜੀਆਂ ਤੇਰੇ ਦਿੱਲੀ ਚੱਲ ਸਕਦੀਆਂ ਹੋਣੀਆਂ ਆਪਣੇ ਘਰ ਚ ਚਲਾ ਆਪਣੇ ਪਰਿਵਾਰ ਚ ਚਲਾ ਸਾਡੇ ਕੰਮ ਨਾ ਕਰ ਕੇਸਰੀ ਚੁੰਨੀਆਂ ਸਾਰਿਆਂ ਦੇ ਦੇਖੀਂ ਸਾਰੀਆਂ ਸਾਡੀਆਂ ਮਾਮਾਂ ਭੈਣਾਂ ਦੇ ਕੇਸਰੀਆਂ ਚੁੰਨੀਆਂ ਪਵਾ ਕੇ ਇਹ ਸਿੱਖਿਆ ਦੇ ਰਹੀਆਂ ਸਿੱਖਿਆ ਦਿੱਤੀ ਜਾ ਰਹੀ ਹੈ ਅੰਦਰ ਸੁਸੋਦੀਏ ਨੂੰ ਤੇ ਮੈਂ ਇਲਾਜ ਕਰੂਗਾ ਤਾਂ ਰੱਬ ਕਰੂ ਖੈਰ ਮੈਂ ਕਿਵੇਂ ਦਾ ਇਲਾਜ ਦਾ ਕੀ ਜਿਹੜਾ ਕਰ ਸਕਦਾ ਹਾਂ ਪਰ ਉਹ ਪ੍ਰਮਾਤਮਾ ਹੀ ਕਰਦਾ ਜਦੋਂ ਕਰਦਾ ਇਲਾਜ ਇਹੀ ਆ ਨਾ ਜਿਹੜਾ ਇਹ ਕਹਿੰਦਾ ਹੁੰਦਾ ਭਗਵੰਤ ਮਾਨ ਵੀ ਰੱਬ ਲੱਤ ਨਹੀਂ ਮਾਰਦਾ ਜਦੋਂ ਮਾਰਦਾ ਮਤ ਮਾਰਦਾ ਇਹਦੇ ਮੂਹਰੇ ਮਤ ਮਰੀ ਤੇ ਇਹ ਦੰਦੀਆਂ ਕੱਢਦਾ ਸੀ ਇਹ ਦੰਦੀਆਂ ਕੱਢਦਾ ਸੀ ਹੁਣ ਦੇਖੀਏ ਨਾ ਮੱਤ ਮਰਦੀ ਐ ਮਰਦੀ ਹੁੰਦੀ ਐ ਮੱਤ ਜਦੋਂ ਟਾਈਮ ਆਉਂਦਾ ਹੁੰਦਾ ਤੁਸੀਂ ਕਿੰਨੇ ਵੇਖੋ ਕਿ ਇਹ ਵੀ ਕਿਆ ਗਿਆ ਆਮਨਰੂੜਾ ਦੇ ਵੱਲੋਂ ਕਿ ਅਸੀਂ ਮਾਲਵੇ ਤੋਂ ਹੀ ਸਰਕਾਰ ਬਣਾ ਲਾਂਗੇ ਮਾਜੇ ਦੇ ਵਿੱਚ ਰੈਲੀ ਕਰਕੇ ਕਿ ਅਸੀਂ ਮਾਲਵੇ ਤੋਂ ਹੀ ਸਰਕਾਰ ਬਣਾ ਲਾਂਗੇ ਸਾਨੂੰ ਫਤਵਾ ਬਹੁਤ ਮਿਲਦਾ ਮਾਲਵੇ ਤੋਂ ਦੇਖੋ ਆਮਨਰੂੜਾ ਸਾਹਿਬ ਨੂੰ ਤਾਂ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ ਪਰ ਜੋ ਹਾਲ ਭਗਵੰਤ ਮਾਨ ਨੇ ਇੱਕ ਐਡਾ ਬਣਾ ਮੰਡਟ ਵਾਕੀ ਮਾਲਵੇ ਨੇ ਦਿੱਤਾ ਇਹ ਚ ਕੋਈ ਵੀ ਸ਼ੱਕ ਨਹੀਂ ਐਡੀ ਬੜੀ ਜਿੱਤ ਦਿੱਤੀ ਪਰ ਮਾਲਵੇ ਨੂੰ ਦਿੱਤਾ ਕੀ ਉਸ ਕਲ ਤੇ ਆਓ ਇੱਕ ਵੀ ਕੋਈ ਹਸਪਤਾਲ ਮੈਡੀਕਲ ਕਾਲਜ ਆਪਣੇ ਸੰਗਰੂਰ ਚ ਜਿਹੜਾ ਮੈਂ ਜਾਣਾ ਕੁਛ ਦਿਨਾਂ ਬਾਅਦ ਉੱਥੇ ਵੀ ਅਜ ਕੰਧਾਂ ਵੀ ਨਹੀਂ ਹੋਈਆਂ ਫੋਰ ਤੱਕ ਹੀ ਕਿਹੜਾ ਸਟੇਡੀਅਮ ਜਿੱਥੇ ਨੌਜਵਾਨਾਂ ਨੂੰ ਕੋਈ ਸਟੇਡੀਅਮ ਦਿੱਤਾ ਹੋਵੇ ਵੱਡਾ ਕੋਈ 에ਰਪੋਰਟ ਦਿੱਤਾ ਹੋਵੇ ਕੋਈ ਹੋਰ ਵੱਡੀ ਚੀਜ਼ ਦੱਸੇ ਦੱਸਈ ਯਾਰ ਅਖੀਰ ਆਪਣੇ ਇਹ ਕਹਿੰਦਾ ਸੀ ਨਾ ਪਿੰਡਾਂ ਨਾਲੀਆਂ ਗਲੀਆਂ ਆਪਣੇ ਪਿੰਸਤੌਜ ਚ ਕੀ ਦੇਖੇ ਗਿਆ ਇਹ ਉਹ ਮੂਰੇ ਉੱਠੋ ਉਹਨੂੰ ਜ਼ਬਰਦਸਤੀ ਬਿਠਾਉਂਦਾ ਸੀ ਹਰੇਕ ਨੂੰ ਉਹ ਵੀਡੀਓ ਜ਼ਰੂਰ ਚਲਾ ਦਿਓ ਭਾਈ ਹਰੇਕ ਨੂੰ ਜਿਹੜਾ ਇਹ ਗਲੀਆਂ ਤੇ ਮਖੌਲ ਕਰਦਾ ਸੀ ਉਸ ਦਿਨ 10 ਗਲੀਆਂ ਦਾ ਨਾ ਨਵਾਂ ਪਲੇਆਫ ਫਲਾਣੇ ਤੋਂ ਘਰਦੋਂ ਫਲਾਣੇ ਜਿਹੜਾ ਬੰਦਾ ਸਤੌਜ ਦੀਆਂ ਗਲੀਆਂ ਨਹੀਂ ਬਣਾ ਸਕਿਆ ਅੱਜ ਸਾਢੇ 3 ਸਾਲ ਬਾਅਦ ਉਹ ਤਾਂ ਪੰਜਾਬ ਦਾ ਆਪਾਂ ਕੀ ਸੋਚ ਸਕੀਏ ਸਾਢੇ 3 ਸਾਲ ਬਾਅਦ ਸਤੌਜ ਦੀਆਂ ਗਲੀਆਂ ਬਣਾਉਣ ਗਿਆ 1 ਕਰੋੜ 78 ਲੱਖ ਰੁਪਇਆ ਦੇਣ ਗਿਆ ਕੀ ਮਿਨਿਸਟਰ ਜੇ ਤੇਰਾ ਪਿੰਡ ਆ ਜਾਂ ਬਾਕੀ ਪਿੰਡ ਨੇ 100-100 ਕਰੋੜ ਰੁਪਇਆ 1 ਕਰੋੜ 78 ਲੱਖ ਨੇ ਬਣਦਾ ਕੀ ਅੱਜ ਵੀ ਇਸ ਕਰਕੇ ਜਿਹੜਾ ਆਪਣੇ ਪਿੰਡ ਨੂੰ ਨਹੀਂ ਉਰਜਾ ਸਕਿਆ ਅੱਜ ਤੱਕ ਉਹ ਬਾਕੀਆਂ ਨੂੰ ਕੀ ਕਰੂਗਾ ਜਿਸ ਤਰ੍ਹਾਂ ਕਿ ਰਾਜਪੁਰਾ ਦੀ ਕਾਫੀ ਵੱਡੀ ਮੰਗ ਸੀਗੀ ਕਿ ਚੰਡੀਗੜ੍ਹ ਦੀ ਰੇਲਵੇ ਰੇਲਵੇ ਲਾਈਨ ਬਣਾਉਂਦਾ ਉਹ ਪੂਰਾ ਹੋ ਗਿਆ ਤੇ ਸਰ ਪਰਮਾਤਮਾ ਦਾ ਸ਼ੁਕਰੀਆ ਕਰਦਾ ਸਰ 2027 ਤੋਂ ਪਹਿਲਾਂ ਹੋ ਜਾਈ ਬਈ ਮੈਨੂੰ ਪਰਮਾਤਮਾ ਨੇ ਬੀਜੇਪੀ ਨੇ ਬੱड्डा ਤਾਂ ਆਸ਼ੀਰਵਾਦ ਪਰਮਾਤਮਾ ਦਾ ਮੋਦੀ ਸਾਹਿਬ ਨੇ ਮੈਨੂੰ ਮੰਤਰੀ ਮੈਂ ਇੰਨਾ ਕਹਿ ਸਕਦਾ ਇਹ ਨਹੀਂ ਮਾਣ ਨਹੀਂ ਪਰ ਮੇਰੇ ਅਸ਼ੀਰਵਾਦਾ ਵੀ ਜੇ ਮੈਨੂੰ ਰੇਲਵੇ ਮੰਤਰੀ ਨਾ ਬਣਾਉਂਦੇ ਤਾਂ ਪੰਜਾਬ ਦੀਆਂ ਲਾਈਨਾਂ ਨਹੀਂ ਪੂਰੀਆਂ ਹੋ ਸਕਦੀਆਂ ਕਿਉਂਕਿ 50 ਸਾਲ ਤੋਂ ਮੈਂ ਰਿਕਾਰਡ ਕਢਾਇਆ 1975 76 ਦੇ ਐਮਪੀ ਮੰਤਰੀ ਲੱਗੇ ਹੋਏ ਸੀ ਤੇ ਜਦੋਂ ਰਿਪੋਰਟ ਬਣ ਕੇ ਜਾਂਦੀ ਸੀ ਵੀ ਘਾਟੇ ਦਾ ਸੌਦਾ ਜੀ ਇੱਥੇ ਦਾ ਸਵਾਰੀਓ ਨਹੀਂ ਗਈ ਜੀ ਇੱਥੇ ਦਾ ਜੀ ਨੁਕਸਾਨ ਹੋ ਜਾਊਗਾ ਜੀ ਹੋ ਜੇ ਨੁਕਸਾਨ ਰੇਲਵੇ ਜਾਂ ਲਾਈਨਾਂ ਜਿਹੜੀਆਂ ਉਹ ਪੈਸੇ ਕਮਾਉਣ ਨੂੰ ਹੁੰਦੀਆਂ ਲੋਕਾਂ ਦੇ ਲਈ ਹੁੰਦੀਆਂ ਜੇ ਇੱਕ ਵੀ ਬੰਦਾ ਕਿਤੇ ਖੜਾ ਏ ਉਹਦੇ ਲਈ ਜਿਹੜਾ ਸਰਕਾਰ ਦੇ ਪ੍ਰਬੰਧ ਨੇ ਬੱਸ ਆ ਟ੍ਰੇਨ ਆ ਜਹਾਜ਼ ਆ ਜਿੱਥੇ ਵੀ ਜਾਣਾ ਚਾਹੁੰਦਾ ਇੱਕ ਵੀ ਬੰਦਾ ਜਿੱਥੇ ਉਹਦੀ ਲੋੜ ਪੂਰੀ ਹੋਏ ਬੜੀਆਂ ਗੱਲਾਂ ਆਈਆਂ ਮੇਰੇ ਮੂਰੇ ਵੀ ਰਿਪੋਰਟਾਂ ਆਈਆਂ ਤਾਂ ਹੀ ਸਾਲ ਲੱਗਿਆ ਕਿਸ ਤਰੀਕੇ ਨਾਲ ਹਰ ਹਰ ਜੀ ਤੋਂ ਲੜ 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 ਭਿੜ ਭਿੜ ਜਿਹੜੀਆਂ ਪੁਰਾਣਾਂ ਇਹਨਾਂ ਨੇ ਖਰਾਬ ਕੀਤੀਆਂ ਹੋਈਆਂ ਸੀ ਕਿਉਂਕਿ ਬੱਸਾਂ ਵੀ ਚੱਲਦੀਆਂ ਸੀ ਉਹ ਮੈਂ ਹੁਣ ਗੱਲ ਛੋਟੀ ਕਰਨੀ ਨਹੀਂ ਚਾਹੁੰਦਾ ਕਿਉਂਕਿ ਜਿਹੜਾ ਕਰਾਇਆ ਲਾ ਲੋ ਫਿਰੋਜ਼ਪੁਰੋਂ ਚੱਲਦੀ ਬੱਸ ਦਾ ਬਠਿੰਡੇੋਂ ਚੱਲਦੀ ਬੱਸ ਦਾ ਚੰਡੀਗੜ੍ਹ ਨੂੰ ਲੱਦੀਆਂ ਹੀ ਜਾਂਦੀਆਂ ਉਹ ਸਾਰੀਆਂ ਬੱਸਾਂ ਬੰਦ ਹੋ ਜਾਣੀਆਂ ਤੇ ਟ੍ਰੇਨ ਜਿੱਦਣ ਚੱਲ ਪਈ ਮੈਂ ਤੁਹਾਨੂੰ 27 ਦੀ ਗੱਲ ਨਹੀਂ ਕਰਦਾ 27 'ਚ ਤਾਂ ਕੀਤਾ ਕੀ ਕੀਤਾ 27 'ਚ ਤਾਂ ਕੀਤਾ ਵੋਟਾਂ ਲਈ ਕੀਤਾ ਇਹਦਾ ਮਤਲਬ ਇਹ ਗੱਲ ਇਹ ਆ ਇਸ ਸਾਲ ਹੁਣ ਮੈਨੂੰ ਸਾਲ ਹੋਇਆ ਸਾਰੀਆਂ ਫੈਲਾ ਸਿੱਧੀਆਂ ਹੋ ਗਈਆਂ ਸਾਰੇ ਪੰਨੇ ਜਿਹੜੇ ਕਾਲੇ ਦੇ ਦਰਸਕਤ ਕੀਤੇ ਸੀ ਜਿਵੇਂ ਕਹਿੰਦਾ ਹੁੰਦਾ ਭਗਵੰਤ ਮਾਨਬਈ ਹਰਾ ਪੈਨ ਹਰਾ ਪੈਨ ਕੱਢਿਆ ਹੀ ਨਹੀਂ ਸੀ ਕਿਸੇ ਨੇ ਤੇ ਹੁਣ ਇਹ ਹਰਾ ਪੈਨ ਚੱਲ ਕੇ ਚਲੋ ਹਰੇ ਦੀ ਸਾਨੂੰ ਲੋੜ ਹੀ ਨੀਲਾ ਹੀ ਠੀਕ ਆ ਨੀਲੇ ਪੈਨ ਚੱਲ ਕੇ ਆ ਅਗਲੇ ਹਫਤੇ ਅਨਾਉਂਸਮੈਂਟ ਤੁਹਾਡੇ ਮੂਰੇ ਕਾਗਜ਼ ਦਿਖਾਵਾਂਗੇ ਉਦੋਂ ਬਾਅਦ ਫਿਰ ਰਸਮ ਜਿੱਦਣ ਵੀ ਹੋ ਗਈ ਕਿ ਸੇ ਪਵਿੱਤਰ ਦਿਹਾੜੇ ਤੇ ਅੱਗੇ ਸਾਡੇ ਗੁਰੂ ਮਹਾਰਾਜ ਦਾ ਪਵਿੱਤਰ ਦਿਹਾੜਾ ਆ ਰਿਹਾ 350 ਸਾਲਾ ਉਸ ਦਿਨ ਵੀ ਬੜੀਆਂ ਵੱਡੀਆਂ ਅਨਾਉਂਸਮੈਂਟ ਰੇਲਵੇ ਵੱਲੋਂ ਵੀ ਹੋਣਗੀਆਂ ਹੋਰ ਵੀ ਹੋਣਗੀਆਂ ਪਰ ਤਿੰਨ ਪ੍ਰਮੁੱਖ ਵੱਡੀਆਂ ਲਾਈਨਾਂ ਐ ਦੋ ਚੱਲ ਰਹੀਆਂ ਤਲਵਾੜੇ ਤੇ ਜਿਹੜੀ ਇੱਧਰ ਨੂੰ ਜਾ ਰਹੀ ਆ ਉਹਨੇ ਤਲਵਾੜਾ ਅੰਬ ਹੁੰਦੀ ਇੱਧਰ ਨੂੰ ਜਾਣੀ ਆ ਉਹ ਚੰਕ ਕੰਮ ਚੱਲ ਰਿਹਾ ਅਜੇ ਪੰਜਾਬ ਸਰਕਾਰ ਮਿੱਟੀ ਦਾ ਬੜਾ ਉੱਥੇ ਔਖਾ ਹੋ ਰਿਹਾ ਪਰ ਉਹ ਚੱਲ ਰਹੀ ਆ ਦੂਜੀ ਆਨੰਦਪੁਰ ਸਾਹਿਬ ਤੋਂ ਨੰਗਲ ਹੁੰਦੀ ਜਾ ਰਹੀ ਆ ਤਿੰਨ ਲਾਈਨਾਂ ਜਿਹੜੀਆਂ ਵੱਡੀਆਂ ਨੇ ਇਹ ਇਸੇ ਅ 6 ਮਹੀਨੇ ਦੇ ਅੰਦਰ ਅੰਦਰ ਦੂਜੀਆਂ ਲਾਈਨਾਂ ਵੀ ਦੋ ਆ ਤਾਂ ਮੈਂ ਤੁਹਾਨੂੰ ਦੱਸਿਆ ਦੂਜੀ 800 ਕਰੋੜ ਦੀ ਹੈ ਤਕਰੀਬਨ ਜਿਹੜੀ ਪੱਟੀ ਤੋਂ ਫਿਰੋਜ਼ਪੁਰ ਆਉਣੀ ਹੈ ਉਦੋਂ ਬਾਅਦ 4-500 ਕਰੋੜ ਦੀ ਹੈਗੀ ਆ ਜਿਹੜੇ ਤਖਤ ਸਾਹਿਬ ਨੂੰ ਜੋੜਨਾ ਉਹ ਤੇ ਰਾਜਪੁਰਾ ਤੇ ਆ ਮੈਂ ਤੁਹਾਨੂੰ ਜੇ ਤਿੰਨ ਲਾਈਨਾਂ 70ਕ ਜਿਹੜੇ ਵੱਡੇ ਆਰਓ ਵੀ ਵੱਡੇ ਤਕਰੀਬਨ 15-1600 ਕਰੋੜ ਜੇ ਮੈਂ ਲਾਈਨਾਂ ਤੇ ਸਾਰੀਆਂ ਮਿਲਾ ਕੇ ਫਿਗਰ ਦਵਾਂ ਆਉਣ ਵਾਲੇ ਸਾਲ ਚ 5000 ਕਰੋੜ ਦਾ ਕੰਮ ਪੰਜਾਬ 'ਚ ਸ਼ੁਰੂ ਹੋ ਜੂ ਰੇਲਵੇ ਦਾ ਤੁਸੀਂ ਦੇਖੋ ਕਿੰਨਾ ਕੰਮ ਮਿਸਤਰੀ ਮਜ਼ਦੂਰ ਠੇਕੇਦਾਰ ਜਿਨ੍ਹਾਂ ਨੇ ਟੈਂਡਰ ਪਾਉਣੇ ਆ ਬੜੇ ਬੜੇ ਉਹ ਟਰੱਕ ਮਿੱਟੀ ਸੀਮਨ ਕੀ ਕੁਛ ਸਰੀਆ ਉਹ ਚੀਜ਼ਾਂ ਜਿਹੜਾ ਕਿੱਦਾਂ ਵੱਡਾ ਬੋਮ ਆਊਗਾ ਮਾਰਕੀਟ 'ਚ ਇਹ ਇਹ ਤੁਸੀਂ ਦੱਸੋ ਮੈਂ ਇਕੱਲੇ ਰੇਲਵੇ ਦੀ ਗੱਲ ਕਰਦਾ ਵੀ ਐਨਾ ਵੱਡਾ ਪੈਸਾ ਹੈ ਜਿਹੜਾ ਜਦੋਂ ਮਾਰਕੀਟ 'ਚ ਆਊਗਾ ਕੰਮ ਚੱਲੂਗਾ ਆਪਣੇ ਆਪ ਹੀ ਤੇ ਦੂਜੀ ਮੈਂ ਇੱਕ ਗੱਲ ਅਖੀਰਲੀ ਕਰਨਾ ਚਾਹੁੰਦਾ ਵੀ ਜੋ ਪ੍ਰਧਾਨ ਮੰਤਰੀ ਜੀ ਨੇ ਅਨਾਉਂਸ ਕੀਤਾ 1 ਲੱਖ ਕਰੋੜ ਨੌਜਵਾਨਾਂ ਲਈ ਵੀ ਜਿਹੜਾ ਵੀ ਆਪਣੀ ਫੈਕਟਰੀ ਚ ਐਮ ਐਸ ਐਮ ای ਚ ਜਿਹੜਾ ਨੌਜਵਾਨ ਨੂੰ ਪੜ੍ਹੇ ਲਿਖੇ ਨੂੰ ਨੌਕਰੀ ਦੇਊਗਾ ਰੋਜ਼ਗਾਰ ਦੇਊਗਾ ਉਹਨੂੰ ਤਕਰੀਬਨ 15000 ਰੁਪਏ ਜਿਹੜਾ ਇਨਸੈਂਟਿਵ ਆ ਉਹ ਸੈਂਟਰਲ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਜੀ ਵੱਲੋਂ ਦਿੱਤਾ ਜਾਊਗਾ ਇਹ ਨੌਕਰੀਆਂ ਚ ਵੀ ਬੜਾ ਵੱਡਾ ਲਾਭ ਲੈ ਸਕਦੇ ਆ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬਹੁਤ ਸਕੀਮਾਂ ਆ ਜਿਹੜੇ ਇਹ ਤੁਹਾਨੂੰ ਲਾਭ ਆਉਣ ਵਾਲੇ ਦਿਖਣਗੇ ਜੀਐਸਟੀ ਦਾ ਵੱਡਾ ਤੋਹਫਾ ਜਿਹੜਾ ਉਹ ਦੀਵਾਲੀ ਨੂੰ ਸਿਰਫ ਦੋ ਸਲੇਬਾਂ ਹੀ ਜੀਐਸਟੀ ਦੀਆਂ ਹੋ ਜਾਣਗੀਆਂ ਆਪਾਂ ਨੂੰ ਬੜਾ ਵੱਡਾ ਫਾਇਦਾ ਜਿਹੜਾ ਜੀਐਸਟੀ 'ਚ ਆਉਣ ਵਾਲੇ ਦਿਨਾਂ 'ਚ ਹੋਣਾ ਹੈ ਬੀਟੂ ਜੀ ਬੰਦੀ ਸਿੰਘਾਂ ਨੂੰ ਲੈ ਕੇ ਕਿਵੇਂ ਵੇਖਦੇ ਹੋ ਜੀ ਕਿਉਂਕਿ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਜਿਨ੍ਹਾਂ ਦੀ ਸਜ਼ਾ ਵਾਪ ਨਹੀਂ ਬਿਲਕੁਲ ਮੇਰੇ ਵੱਲੋਂ ਮੈਂ ਪਹਿਲਾਂ ਹੀ ਬਿਆਨ ਦਿੱਤਾ ਹੈ ਮੈਂ ਅੱਜ ਫੇਰ ਤੁਹਾਡੇ ਮੂਰੇ ਦਿੰਦਾ ਵੀ ਜਲਦੀ ਤੋਂ ਜਲਦੀ ਬੰਦੀ ਸਿੱਖਾਂ ਦੀ ਜਿਹੜੀ ਰਿਹਾਈ ਆ ਜਿਨ੍ਹਾਂ ਦੀ ਬੰਦੀ ਆ ਉਹ ਸਾਰੇ ਹੀ ਲੱਗੇ ਹੋਏ ਆ ਤੇ ਮੈਂ ਵੀ ਇਹ ਗੱਲ ਕਹਿਤੀ ਸੀ ਵੀ ਇਹਦੇ ਵਿੱਚ ਸਾਡੇ ਵੱਲੋਂ ਕੋਈ ਵੀ ਪਰਿਵਾਰ ਨੇ ਬਹਿ ਕੇ ਫੈਸਲਾ ਕਰ ਲਿਆ ਸੀ ਵੀ ਸਾਡੇ ਵੱਲੋਂ ਕੋਈ ਵੀ ਇਹਦੇ ਵਿੱਚ ਅੜਿੱਕਾ ਨਹੀਂ ਇਹ ਬਿਲਕੁਲ ਜੇ ਬਾਕੀ ਜਿਵੇਂ ਚਾਹੁੰਦੇ ਆ ਅਸੀਂ ਵੀ ਉਸ ਗੱਲ ਦੇ ਉਹਨਾਂ ਦੇ ਨਾਲ ਨਵੀਂ ਪਾਰਟੀ ਜਿਹੜੀ ਬਣੀ ਹੈ ਹਰਪ੍ਰੀਤ ਸਿੰਘ ਤੁਸੀਂ ਕਿਵੇਂ ਦੇਖ ਰਹੇ ਹੋ ਕਿਉਂਕਿ ਇੱਕ ਤਰ੍ਹਾਂ ਤੁਸੀਂ ਖੇਤਰੀ ਪਾਰਟੀ ਦਾ ਜ਼ਿਕਰ ਕਰਦੇ ਸੀ ਤਾਂ ਹੁਣ ਨਵੀਂ ਪਾਰਟੀ ਗਿਆਨੀ ਹਰਪ੍ਰੀਤ ਸਿੰਘ ਦੀ ਖਜੇ ਤਮਿਲ ਦਾ ਸ਼ੁਰੂ ਆ ਤਾਂ ਪਤਾ ਨਹੀਂ ਕਿੰਨੇ ਕਾਲੀ ਦਲ ਬਣਨੇ